ਪੰਜਾਬ ਦਾ ਇੱਕ ਨੌਜਵਾਨ ਆ ਮੁੰਡਾ ਬਾਈ ਖੁਸ਼ਇੰਦਰ ਸਿੰਘ ਜੰਡ ਸਾਹਿਬ ਤੋਂ, ਗੁਰਸਿੱਖ ਵੀਰ ਆ, ਅੰਮ੍ਰਿਤਧਾਰੀ ਵੀਰ ਆ। ਪੰਜਾਬ ਦੇ ਵਿੱਚ ਜਿੰਨੀਆਂ ਕੈਮੀਕਲ ਵਾਲੀਆਂ ਫੈਕਟਰੀਆਂ ਚੱਲ ਰਹੀਆਂ ਨੇ, ਉਹਨਾਂ ਦਾ ਕੇਸ ਉਹ ਐ ਨੰਗੇ ਧੜ ਹਿੱਕ ਡਾਹ ਕੇ ਲੜ ਰਿਹਾ। ਬਹੁਤ ਵਾਰ ਉਹਨੇ ਪ੍ਰੋਟੈਸਟ ਕੀਤੇ ਔਰ ਜਿੱਥੇ ਵੀ ਕਿਤੇ ਕੋਈ ਸੁਣਵਾਈ ਹੁੰਦੀ ਆ, ਵੱਡੀਆਂ ਵੱਡੀਆਂ ਕੰਪਨੀਆਂ ਦੇ ਵੱਡੇ ਵੱਡੇ ਅਫਸਰਾਂ ਦੇ ਉਹਨਾਂ ਨੇ ਬੋਲਤੀ ਬੰਦ ਕਰਤੀ। ਅੱਜ ਵੀ ਪਟਿਆਲੇ 'ਚ ਉਹਦਾ ਪ੍ਰੋਟੈਸਟ ਚੱਲ ਰਿਹਾ ਪੋਲਿਊਸ਼ਨ ਬੋਰਡ ਦੇ ਅੱਗੇ ਕਿ ਜਿਹੜੀ ਰੁਚਿਕਾ ਮਿੱਲ ਆ ਉੱਥੇ ਲੱਗ ਰਹੀ ਹੈ ਚਮਕੌਰ ਸਾਹਿਬ, ਤਲਵੰਡੀ ਸਾਬੋ ਸੀਮੈਂਟ ਫੈਕਟਰੀ, ਕਮਾਲੂ ਦੇ ਵਿੱਚ ਟਾਇਰ ਫੈਕਟਰੀ ਜਾਂ ਹੋਰ ਵੀ ਜਿੰਨੀਆਂ ਇੱਧਰ ਅਖਾੜੇ ਵੱਲ ਲੱਗ ਰਹੀਆਂ, ਸਾਰਿਆਂ ਦੇ ਕੇਸ ਉਹ ਲੜ ਰਿਹਾ। ਹੁਣ ਉਸ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨੂੰ ਕਿਵੇਂ ਨਾ ਕਿਵੇਂ ਉਲਝਾਇਆ ਜਾ ਰਿਹਾ ਵੀ ਇਹਦੇ ਤੇ ਕੋਈ ਪਰਚਾ ਪਾਇਆ ਜਾਵੇ। ਕਿਵੇਂ ਵੇਖਦੇ ਹੋ ਤੁਸੀਂ ਉਸ ਸਾਰੇ ਇਸ ਘਟਨਾਕ੍ਰਮ ਨੂੰ?
ਉਹ ਭਰਾ ਸਾਡਾ ਬਹੁਤ ਸੁਲਝਿਆ ਹੋਇਆ,
ਹੂੰ
ਇੰਟੈਲੈਕਚੁਅਲ, ਪੜ੍ਹਿਆ ਲਿਖਿਆ, ਵਧੀਆ ਵਿਦਵਾਨ ਆ।
ਹੂੰ ਹੂੰ
ਔਰ ਸੱਚੀ ਮੁੱਚੀ ਮੈਂ ਬੇਸ਼ੱਕ ਮੈਂ ਮਿਲਿਆ ਨਹੀਂ, ਮੈਂ ਸੁਣਿਆ ਦੋ ਤਿੰਨ ਵਾਰ ਉਹਨਾਂ ਨੂੰ ਯੂਨੀਵਰਸਿਟੀ ਦੇ ਮੁੱਦੇ ਤੇ ਮੈਂ ਸੁਣਿਆ, ਬਹੁਤ ਸੋਹਣੇ ਵਿਚਾਰ ਆ ਬਾਈ ਦੇ।
ਹੂੰ ਹੂੰ ਜੀ।
ਤੇ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਇਹੋ ਜਿਹੇ ਵਿਚਾਰਾਂ ਵਾਲੇ, ਉੱਚਿਆਂ ਵਿਚਾਰਾਂ ਵਾਲੇ ਨੌਜਵਾਨ ਅੱਗੇ ਆਉਂਦੇ ਆ ਤੇ ਅਸੀਂ ਪਿੱਛੇ ਪਿਛੋਕੜ ਤੋਂ ਝਾਤ ਮਾਰੀਏ, ਹਮੇਸ਼ਾ ਜਾਂ ਤਾਂ ਕਿਰਦਾਰ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ ਜਾਂ ਫਿਰ ਉਹਨਾਂ ਨੂੰ ਖਤਮ ਹੀ ਕਰ ਦਿੱਤਾ ਜਾਂਦਾ।
ਜੀ ਹੂੰ ਜੀ ਜੀ ਹੂੰ ਹੂੰ ਬਿਲਕੁਲ।
ਪਰ ਵਿਚਾਰ ਕਦੇ ਮੁੱਕਦਾ ਨਹੀਂ, ਵਿਚਾਰ ਪਨਪਦਾ ਹੈ, ਵਿਚਾਰ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਤੁਰਿਆ ਆ ਰਿਹਾ।
ਹੂੰ
ਮੈਂ ਉਸ ਵਿਚਾਰ ਦੀ ਗੱਲ ਕਰ ਰਿਹਾ ਜਿਹੜਾ ਆਪਾਂ ਪਹਿਲਾਂ ਜ਼ਿਕਰ ਕੀਤਾ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਵਿਚਾਰ, ਉਹ ਅੱਜ ਵੀ ਜਿਉਂਦਾ ਹੈ ਤੇ ਉਹ ਸਦੀਵੀ ਜਿਉਂਦਾ ਰਹਿਣਾ ਹੈ।
ਬਿਲਕੁਲ। ਹੂੰ ਬਿਲਕੁਲ।
ਉਸ ਵਿਚਾਰ ਨੂੰ ਕੁਚਲਣ ਦੀ, ਮਾਰਨ ਦੀ ਕੋਸ਼ਿਸ਼ ਕੀਤੀ ਨਾ ਮੁਗਲਾਂ ਨੇ, ਵਜ਼ੀਰ ਖਾਨ ਹੋਰਾਂ ਨੇ, ਤੇ ਨਹੀਂ ਕੁਚਲਿਆ ਗਿਆ, ਨਹੀਂ ਮਰਿਆ, ਅੱਜ ਵੀ ਜਿਉਂਦਾ ਤਿਉਂ ਉਹ ਵਿਚਾਰ ਵੱਡਾ ਹੀ ਹੋਈ ਜਾ ਰਿਹਾ।
ਜੀ। ਹੂੰ ਹੂੰ
ਇਸੇ ਰਸਤੇ ਦੇ ਵਿੱਚ ਹੁਣ ਆਪਾਂ ਕੱਲ੍ਹ ਇੱਕ ਬਿਆਨ ਪੜ੍ਹਿਆ, ਇੱਕ ਚਿੱਠੀ ਜਦੋਂ ਪੈਰੋਲ ਦੀ ਮੰਗ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕਿ ਮੈਨੂੰ ਸਰਦ ਰੁੱਤ ਸੈਸ਼ਨ ਆ ਰਿਹਾ, ਮੈਨੂੰ ਆਪਦੇ ਹਲਕੇ ਦੀ ਨੁਮਾਇੰਦਗੀ ਕਰਨ ਦਾ, ਮੈਨੂੰ ਉੱਥੋਂ ਦੇ ਮਸਲੇ ਚੱਕਣ ਦੀ ਗੱਲ ਕੀਤੀ ਜਾਵੇ।
ਹੂੰ ਬਿਲਕੁਲ। ਹੂੰ ਨੁਮਾਇੰਦਗੀ। ਬਿਲਕੁਲ।
ਤੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਦੇ ਬਿਆਨ ਕੀ ਆ, ਉਹਦੀ ਲੈਟਰ ਕੀ ਆਈ ਆ ਕਿ ਅੰਮ੍ਰਿਤਪਾਲ ਦਾ ਇੱਕ ਬਿਆਨ ਪੰਜਾਂ ਦਰਿਆਵਾਂ 'ਚ ਅੱਗ ਲਾ ਸਕਦਾ।
ਹੂੰ
ਹੁਣ ਦੇਖੋ ਤੁਸੀਂ ਵਿਚਾਰ ਕਿੱਡਾ ਸਾਡੇ ਕੋਲ, ਸਾਡੇ ਬਾਬੇ ਦਾ ਕਿੱਡਾ ਵਿਚਾਰ ਹੈ, ਗੁਰੂ ਨਾਨਕ ਪਾਤਸ਼ਾਹ ਦਾ, ਸਾਡੇ ਬਾਬੇ ਦਾ ਕਿੱਡਾ ਵਿਚਾਰ ਹੈ, ਗੁਰੂ ਨਾਨਕ ਪਾਤਸ਼ਾਹ ਦਾ ਵਿਚਾਰ ਕਿੱਡਾ ਹੈ, ਜਿਹਨੇ ਪਾਤਸ਼ਾਹ ਨੇ ਪੂਰੀ ਦੁਨੀਆ ਦੇ ਵਿੱਚ ਜਾ ਕੇ ਵੱਡੇ ਵੱਡੇ ਖਿੱਤਿਆਂ ਦੇ ਵਿੱਚ ਜਾ ਜਾ ਕੇ ਜਿੱਥੇ ਚੋਰ ਠੱਗ ਸੱਜਣ ਠੱਗ ਵਰਗੇ, ਤੇ ਉੱਥੋਂ ਤੱਕ ਜਾ ਕੇ ਉਹਨਾਂ ਦਾ ਜੀਵਨ ਸੁਧਾਰਤਾ।
ਹੂੰ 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 ਬਿਲਕੁਲ।
ਉਹ ਉਸ ਵਿਚਾਰ ਵਾਲਿਆਂ ਦੀ ਤਾਂ ਲੋੜ ਹੈ, ਪਰ ਇਹਨਾਂ ਨੂੰ ਨਹੀਂ ਲੋੜ ਉਹਨਾਂ ਦੀ।
ਹੂੰ
ਇਹ ਉਹਨਾਂ ਤੋਂ ਕੰਬਦੇ ਆ, ਸਾਡੇ ਬੋਲਾਂ ਤੋਂ ਕੰਬਦੇ ਆ ਚਿੱਟੇ ਦੇ ਵਪਾਰੀ।
ਹੂੰ ਸਹੀ ਹੈ।
ਹੁਣ ਉਹ ਵਿਚਾਰ ਨੂੰ ਕੁਚਲਣ ਦੀ ਕੋਸ਼ਿਸ਼ ਆ। ਹੁਣ ਜਦੋਂ ਉਸ ਵੀਰ ਵਰਗੇ ਨਹੀਂ ਬਣ ਸਕਦੇ, ਖੁਸ਼ਵਿੰਦਰ ਸਿੰਘ ਬਾਈ ਵਰਗੇ, ਤਾਂ ਉਹਦੀ ਕਿਰਦਾਰ ਕੁਸ਼ੀ ਕਰਨਗੇ। ਇਹ ਤਾਂ ਹੁੰਦਾ ਹੈ ਪਿੱਛੇ ਤੋਂ ਪਿਛੋਕੜ ਹੈ।
ਹੂੰ ਬਿਲਕੁਲ।
ਤਾਂ ਤੁਸੀਂ ਦੇਖੋ ਹੁਣ ਉਹ ਜੇਲ੍ਹ 'ਚ ਬੈਠਾ ਬੰਦਾ ਸਾਡਾ, ਡਿਬਰੂਗੜ੍ਹ ਬੈਠਾ, ਉਹਦੀ ਕਿਰਦਾਰ ਕਿਰਦਾਰ ਕੁਸ਼ੀ ਨਹੀਂ ਹੋ ਰਹੀ।
ਹੂੰ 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 ਬਿਲਕੁਲ।
ਝੂਠੀਆਂ ਐਪਾਂ ਬਣਾ ਕੇ ਇਹਦੀ ਚੈਟ ਕਰਦਾ, ਇਹ ਐਂ ਕਰ, ਉਹ ਉੱਥੇ ਬੈਠਾ ਕੀ ਕਰ ਲੂ ਬਈ ਉਹ।
ਹੂੰ ਹੂੰ।